ਅੱਜ ਦੀ ਵੀਡੀਓ ਕਾਫੀ ਇੰਟਰਸਟਿੰਗ ਜਿਹੀ ਹੋਣ ਵਾਲੀ ਆ, ਕਿਉਂਕਿ ਇਹ ਮੈਂ ਇੱਕ ਤੁਹਾਨੂੰ ਛ- ਆਪਣੇ ਛੋਟੇ ਜਿਹੇ ਐਕਸਪੀਰੀਅੰਸ ਤੋਂ ਦੱਸਣ ਲੱਗਾ ਹਾਂ ਕਿ ਸਾਡੇ ਨਾਲ ਕੀ ਹੋਇਆ ਤੇ ਉੱਥੋਂ ਇਹ ਵੀਡੀਓ ਦਾ ਕਿੱਦਾਂ ਆਈਡੀਆ ਆਇਆ, ਕਿਉਂਕਿ ਇਹ ਗੱਲ ਮੇਰੇ ਪਹਿਲਾਂ ਵੀ ਖਿਆਲ 'ਚ ਸੀ ਤੇ ਇਹ ਗੱਲ ਉੱਥੇ ਕਨੈਕਟ ਵੀ ਕਰ ਗਈ। ਤੋ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਕਿ ਇਹ ਗੱਲ ਆਈ ਕਿੱਥੋਂ। ਕਿ ਅਸੀਂ ਗਏ ਸੀਗੇ ਜੀ ਚੰਡੀਗੜ੍ਹ ਘੁੰਮਣ ਫਿਰਨ, ਕਿ ਜਿੱਥੇ ਅਸੀਂ ਘੁੰਮਣ ਫਿਰਨ ਗਏ ਤੇ ਉੱਥੇ ਤੇ ਉੱਥੇ ਆਪਣੀ ਇੱਕ ਟਰੈਂਪੋਲੀਨ ਪਾਰਕ, ਮਤਲਬ ਤੁਸੀਂ ਕਹਿ ਲਓ ਕਿ ਖੇਡਾਂ ਵਗੈਰਾ ਕਰਨ ਦੀ ਇੱਕ ਪਾਰਕ ਬਣੀ ਹੋਈ ਸੀ। ਤੇ ਉੱਥੇ ਅਸੀਂ ਗਏ ਤੇ ਕਾਊਂਟਰ ਤੇ ਜਦੋਂ ਮੈਂ ਪੇਮੈਂਟ ਕਰਨ ਲੱਗਾ ਤੇ ਮੇਰੇ ਕੋਲ ਮੈਂ ਕੈਸ਼ ਸੀਗਾ, ਮੈਂ ਕਿਹਾ ਜੀ ਕੈਸ਼ ਦੇ ਵਿੱਚ ਪੇਮੈਂਟ ਕਰਨੀ, ਉਹ ਕਹਿੰਦੇ ਜੀ ਅਸੀਂ ਕੈਸ਼ ਦੇ ਵਿੱਚ ਐਕਸੈਪਟ ਨਹੀਂ ਕਰਦੇ। ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਔਨਲਾਈਨ ਕਰ ਦਿੰਦੇ ਨਾ। ਤੇ ਉਦੋਂ ਮੇਰੇ ਮਨ 'ਚ ਕੋਈ ਖਿਆਲ ਨਹੀਂ ਆਇਆ ਤੇ ਆਪਾਂ ਉੱਥੇ ਘੁੰਮਣ ਫਿਰਨ ਲੱਗ ਪਏ ਤੇ ਘੁੰਮ ਫਿਰ ਕੇ ਜਦੋਂ ਬਾਹਰ ਆ ਗਏ ਤੇ ਉੱਥੋਂ ਥੋੜ੍ਹੀ ਦੂਰ ਦੂਜੀ ਜਗ੍ਹਾ ਤੇ ਗਏ ਤੇ ਕੁਛ ਖਾਣ ਪੀਣ ਦੀ ਇੱਛਾ ਹੋਈ ਤਾਂ ਉੱਥੇ ਖਾਣ ਪੀਣ ਗਏ। ਉੱਥੇ ਜਦੋਂ ਫੇਰ ਪੇਮੈਂਟ ਕਰਨ ਲੱਗਾ ਤੇ ਫੇਰ ਮੈਂ ਕੈਸ਼ ਕੱਢਿਆ ਜੇਬ ਦੇ ਵਿੱਚੋਂ, ਉਹ ਕਹਿੰਦੇ ਜੀ ਸਾਡੇ ਕੋਲ ਚੇਂਜ ਹੀ ਨਹੀਂ, ਅਸੀਂ ਕੈਸ਼ ਐਕਸੈਪਟ ਨਹੀਂ ਕਰਦੇ ਤੇ ਤੁਸੀਂ ਜਾਂ ਤਾਂ ਪੂਰੇ ਪੈਸੇ ਦੇ ਦਿਓ ਜਿੰਨੇ ਬਣੇ ਆ, ਔਨਲਾਈਨ ਪੇਮੈਂਟ ਕਰ ਦਿਓ, ਵੀ ਕੈਸ਼ ਅਸੀਂ ਜ਼ਿਆਦਾਤਰ ਐਕਸੈਪਟ ਨਹੀਂ ਕਰਦੇ। ਤੇ ਫਿਰ ਮੇਰੇ ਮਨ 'ਚ ਉੱਥੋਂ ਫਿਰ ਇਹ ਖਿਆਲ ਆਇਆ ਕਿ ਯਾਰ ਇਹ ਇੱਦਾਂ ਕਿਉਂ ਹੋ ਰਿਹਾ, ਕਿਉਂਕਿ ਅਸੀਂ ਦੋ ਜਗ੍ਹਾ ਤੇ ਚਲੇ ਗਏ, ਇੱਕ ਜਗ੍ਹਾ ਤੇ ਹੋਵੇ ਤਾਂ ਗੱਲ ਵੀ ਠੀਕ ਆ। ਤੇ ਹੋਰ ਕਈ ਜਗ੍ਹਾ ਵੀ ਮੈਂ ਇਹ ਸੁਣਿਆ ਸੀਗਾ ਪਹਿਲਾਂ ਵੀ ਕਿ ਕੈਸ਼ ਲੈਣਾ ਬੰਦ ਕਰ ਦਿੱਤਾ ਹੈ। ਮੇਰੇ ਤੋਂ ਕਈ ਵੇਲੇ ਕਈ ਸਲਾਹ ਮੰਗਦੇ ਆ ਕਿ ਹਾਂਜੀ ਜੀ ਅਸੀਂ ਓਵਰ ਸਪੈਂਡਿੰਗ ਨੂੰ ਕਿੱਦਾਂ ਰੋਕੀਏ, ਕਈ ਵੇਲੇ ਫਾਲਤੂ ਖਰਚਾ ਕਰਦੇ ਰਹਿੰਦੇ ਆ। ਤੇ ਉੱਥੇ ਅਕਸਰ ਮੈਂ ਉਹਨਾਂ ਨੂੰ ਸਲਾਹ ਦਿੰਦਾ ਹੁੰਦਾ ਕਿ ਬਈ ਹਮੇਸ਼ਾ ਪੇਮੈਂਟ ਜਿਹੜੀ ਹੈ ਕੈਸ਼ ਦੇ ਵਿੱਚ ਕਰੋ, ਕਿਉਂਕਿ ਜਦੋਂ ਮੰਨ ਲਓ ਤੁਹਾਡਾ ਬਿੱਲ ਬਣਿਆ ਇੱਕ ਹਜ਼ਾਰ ਰੁਪਇਆ, ਜਦੋਂ ਤੁਹਾਡੇ ਜੇਬ ਦੇ ਵਿੱਚੋਂ ਪੈਸੇ ਜਾਣਗੇ ਨਾ, ਜਦੋਂ ਹੱਥ ਦੇ ਵਿੱਚੋਂ ਪੈਸੇ ਖਰਚ ਹੋਣਗੇ ਤੁਹਾਡੇ ਸੌ ਸੌ ਦੇ ਨੋਟ, ਦੋ ਸੌ ਦੇ ਨੋਟ ਜਾਂ ਪੰਜ ਸੌ ਦੇ ਨੋਟ, ਤਾਂ ਉਹ ਤੁਹਾਨੂੰ ਫੀਲ ਹੋਏਗਾ ਕਿ ਹਾਂ ਬਈ ਮੇਰੀ ਯਾਰ ਜੇਬ ਦੇ ਵਿੱਚੋਂ ਹਜ਼ਾਰ ਰੁਪਈਆ ਨਿਕਲ ਗਿਆ। ਉਹੀ ਇੱਕ ਹਜ਼ਾਰ ਰੁਪਇਆ ਤੁਸੀਂ ਜੇ ਔਨਲਾਈਨ ਪੇਮੈਂਟ ਕਰੋ ਤੁਹਾਨੂੰ ਕੋਈ ਫੀਲਿੰਗ ਨਹੀਂ ਆਉਂਦੀ। ਤੁਸੀਂ ਜਸਟ ਤੁਸੀਂ ਕੋਡ ਉਹਨਾਂ ਦਾ ਸਕੈਨ ਕੀਤਾ, ਅਮਾਊਂਟ ਭਰੀ, ਪਿੰਨ ਭਰਿਆ, ਚਲੋ ਜੀ ਪੇਮੈਂਟ ਹੋ ਗਈ, ਕੋਈ ਫੀਲਿੰਗ ਨਹੀਂ ਆਉਂਦੀ। ਪਰ ਜਦੋਂ ਤੁਸੀਂ ਕੈਸ਼ ਦੇ ਵਿੱਚ ਪੇਮੈਂਟ ਕਰਦੇ ਆ ਤਾਂ ਇੱਕ ਫੀਲਿੰਗ ਆਊਗੀ ਕਿ ਯਾਰ ਮੇਰੇ ਹੱਥੋਂ ਪੈਸੇ ਨਿਕਲੇ ਆ, ਮੇਰੀ ਜੇਬ ਚੋਂ ਪੈਸੇ ਨਿਕਲੇ ਆ। ਇਹ ਦੇਖੋ ਹੁਣ ਤੁਸੀਂ ਹੌਲੀ ਹੌਲੀ ਇਹ ਬਿਜ਼ਨਸ ਵਾਲੇ ਜਾਂ ਸਟੋਰਾਂ ਵਾਲੇ ਕੀ ਕਰ ਰਹੇ ਆ, ਉਹ ਕੈਸ਼ ਨੂੰ ਹੀ ਹਟਾ ਰਹੇ ਆ। ਉਹਦੇ ਨਾਲ ਹੁੰਦਾ ਪਤਾ ਕੀ ਆ, ਮੰਨ ਲਓ ਤੁਸੀਂ ਹੁਣ ਤੁਸੀਂ ਮਿੱਥ ਕੇ ਆਏ ਸੀਗੇ ਘਰੋਂ, ਤੁਸੀਂ ਜੇਬ 'ਚ ਹਜ਼ਾਰ ਰੁਪਈਆ ਲੈ ਕੇ ਜਾਓ ਵੀ ਮੈਂ ਹਜ਼ਾਰ ਹੀ ਖਰਚਣਾ ਜੀ, ਅੱਜ ਅਸੀਂ ਘੁੰਮਣ ਜਾ ਰਹੇ ਹਾਂ, ਹਜ਼ਾਰ ਦੋ ਹਜ਼ਾਰ ਜਿੰਨਾ ਵੀ ਤੁਹਾਡਾ ਹੋਊਗਾ ਤੁਹਾਡੀ ਜੇਬ 'ਚ ਉਹੀ ਆ। ਜਦੋਂ ਤੁਹਾਡੀ ਜੇਬ ਦੇ ਵਿੱਚੋਂ ਪੈਸੇ ਖਰਚ ਹੋਈ ਜਾਣਗੇ ਨਾ, ਮੰਨ ਲਓ ਪਹਿਲੀ ਜਗ੍ਹਾ ਗਏ ਪੰਜ ਸੌ ਲੱਗ ਗਿਆ, ਦੂਜੀ ਜਗ੍ਹਾ ਗਏ ਹਜ਼ਾਰ ਲੱਗ ਗਿਆ, ਤੁਹਾਨੂੰ ਪਤਾ ਮੇਰੇ ਕੋਲ ਹੁਣ ਪੰਜ ਸੌ ਹੀ ਰਹਿ ਗਿਆ, ਇਹਦੇ ਨਾਲ ਇਹ ਕੰਮ ਸਾਰਨਾ ਪੈਣਾ। ਤੇ ਉੱਥੇ ਤੁਸੀਂ ਆਪਣੇ ਆਪ ਨੂੰ ਕੰਟਰੋਲ ਕਰ ਸਕਦੇ ਆ। ਬਟ ਜੇ ਇਹੀ ਹੁਣ ਮੂਹਰੇ ਵਾਲਾ ਬੰਦਾ ਅਸੈਪਟ ਹੀ ਨਾ ਕਰੇ ਕੈਸ਼, ਕਹੇ ਵੀ ਯੂ ਪੀ ਆਈ ਹੀ ਕਰੋ ਜਾਂ ਕਾਰਡ ਹੀ ਕਰੋ, ਤਾਂ ਤੁਹਾਨੂੰ ਫੀਲਿੰਗ ਹੀ ਨਹੀਂ ਆਉਣੀ। ਕਿਉਂਕਿ ਬੈਂਕ ਅਕਾਊਂਟ 'ਚ ਮੰਨ ਲਓ ਤੁਹਾਡੇ ਲੱਖ ਦੋ ਲੱਖ ਜਿੰਨੇ ਵੀ ਅਮਾਊਂਟ ਪਈ ਹੈ, ਤੁਸੀਂ ਕਹਿਣਾ ਚੱਲ ਪੰਜ ਸੌ ਇੱਥੇ ਚੱਲ ਗਿਆ, ਹਜ਼ਾਰ ਉੱਥੇ ਚੱਲ ਗਿਆ, ਦੋ ਹਜ਼ਾਰ ਉੱਥੇ ਚੱਲ ਗਿਆ, ਤਿੰਨ ਚਾਰ ਸੌ ਉੱਥੇ ਚਲ ਗਿਆ। ਤੁਹਾਨੂੰ ਫੀਲ ਹੀ ਨਹੀਂ ਹੋਣਾ, ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਕਿੰਨੇ ਪੈਸੇ ਖਰਚ ਹੋ ਗਏ। ਉਹੀ ਤੁਸੀਂ ਜੇਬ 'ਚ ਜੇ ਦੋ ਹਜ਼ਾਰ ਪੰਜ ਹਜ਼ਾਰ ਪਾ ਕੇ ਲੈ ਗਏ ਹੋਵੋਗੇ, ਤੁਹਾਨੂੰ ਪਤਾ ਵੀ ਇੰਨੇ ਹੀ ਖਰਚਣੇ ਆ, ਆਹੀ ਮੇਰੇ ਕੋਲ ਪੈਸੇ ਆ, ਮੈਂ ਵਾਪਸ ਘਰ ਵੀ ਜਾਣਾ ਇਹਨਾਂ ਪੈਸਿਆਂ ਦੇ ਵਿੱਚ। ਇਹ ਇੱਕ ਕਹਿ ਲਓ ਕਿ ਹੌਲੀ ਹੌਲੀ ਬਿਜ਼ਨਸਾਂ ਦਾ ਤਰੀਕਾ ਆ ਤੁਹਾਨੂੰ ਓਵਰ ਸਪੈਂਡ ਕਰਵਾਉਣ ਲਈ, ਤੁਹਾਨੂੰ ਫੀਲ ਨਾ ਹੋਵੇ ਤੁਸੀਂ ਕਿੰਨਾ ਜ਼ਿਆਦਾ ਪੈਸਾ ਖਰਚਤਾ ਆ, ਫਾਲਤੂ ਖਰਚਾ ਕਰ ਦਿੱਤਾ ਆ। ਉਹ ਵੀ ਇਹ ਚੀਜ਼ ਸਮਝਦੇ ਆ। ਜੇ ਸਾਨੂੰ ਇਹ ਚੀਜ਼ ਦਾ ਆਈਡੀਆ ਨਾ, ਤਾਂ ਉਹ ਬਿਜ਼ਨਸ ਵਾਲੇ ਤਾਂ ਹੋਰ ਵੀ ਸਿਆਣੇ ਆ, ਉਹਨਾਂ ਨੂੰ ਜ਼ਿਆਦਾ ਆਈਡੀਆ ਆ। ਕਿਉਂਕਿ ਜੇ ਮੰਨ ਲਓ ਤੁਹਾਡੇ ਕੋਲ ਕੈਸ਼ ਹੈਗਾ ਆ ਪੰਜ ਹਜ਼ਾਰ, ਤੁਸੀਂ ਕੋਈ ਚੀਜ਼ ਲੈਣ ਗਏ, ਉਹ ਮੂਹਰੇ ਸੱਤ ਹਜ਼ਾਰ ਦੀ ਹੋਈ। ਕਈਆਂ ਕੋਲ ਕ੍ਰੈਡਿਟ ਕਾਰਡ ਵੀ ਹੁੰਦਾ ਜੇਬ 'ਚ, ਬੰਦੇ ਨੂੰ ਪਸੰਦ ਬਹੁਤ ਆ ਰਹੀ ਹੁੰਦੀ ਹੈ ਤੇ ਮੂਹਰੇ ਵਾਲੇ ਅਗਲੇ ਵੀ ਕਹਿ ਦਿੰਦੇ ਆ ਜੀ ਇਹ ਡਿਸਕਾਊਂਟ ਲੱਗਾ ਹੋਇਆ ਆ, ਸਿਰਫ ਅੱਜ ਲਈ ਜਾਂ ਦੋ ਦਿਨ ਲਈ ਡਿਸਕਾਊਂਟ ਆ, ਮੁੜ ਕੇ ਇਹ ਚੀਜ਼ ਸੱਤ ਹਜ਼ਾਰ ਵਾਲੀ ਫੇਰ ਦਸ ਹਜ਼ਾਰ ਵਾਲੀ ਹੋ ਜਾਣੀ। ਕੁਛ ਨਹੀਂ ਹੁੰਦੀ ਹੁੰਦੀ, ਉਹ ਸੱਤ ਵਾਲੀ ਸੱਤ ਦੀ ਹੋਈ ਰਹਿਣੀ ਆ, ਠੀਕ ਆ। ਬਹੁਤ ਰੇਅਰ ਹੁੰਦਾ ਕੋਈ ਵੱਡੀਆਂ ਸੇਲਾਂ ਲੱਗਦੀਆਂ, ਨਹੀਂ ਤਾਂ ਮੈਕਸੀਮਮ ਤੁਸੀਂ ਸਟੋਰਾਂ 'ਤੇ ਚੱਲ ਜਾਓ, ਹਰੇਕ ਸਟੋਰ 'ਤੇ ਲੱਗਿਆ ਹੁੰਦਾ fifty percent off, eighty percent off, ninety percent off, ਪਰ ਪੂਰਾ ਸਾਲ ਹੀ ਉੱਥੇ ਨਾਈਨਟੀ ਪਰਸੈਂਟ ਆਫ ਰਹਿੰਦਾ ਹੈ। ਬੇਫਾਲਤੂ ਉਹਨਾਂ ਨੇ ਪੰਜ ਹਜ਼ਾਰ ਦਾ ਟੈਗ ਲਾ ਦੇਣਾ ਉੱਪਰ ਸਟੀਕਰ ਦੇ, ਤੇ ਮੁੜ ਕੇ ਉਹ ਚੀਜ਼ ਵੇਚਣੀ ਆ ਪੰਦਰਾਂ ਸੌ ਦੀ, ਤੇ ਕਹਿ ਦੇਣਾ ਦੇਖੋ ਜੀ ਪੰਜ ਵਾਲੀ ਪੰਦਰਾਂ ਸੌ ਦੀ ਕੀਤੀ ਹੋਈ ਆ, ਬਟ ਉਹ ਇੱਦਾਂ ਨਹੀਂ ਹੁੰਦਾ, ਉਹ ਸਾਰਾ ਸਾਲ ਹੀ ਉਹਦਾ ਰੇਟ ਪੰਦਰਾਂ ਸੌ ਹੀ ਰਹਿਣਾ ਹੈ। ਉਹ ਜਸਟ ਤੁਹਾਡੇ ਤੋਂ ਓਵਰ ਸਪੈਂਡ ਕਰਾ ਰਹੇ ਆ, ਤੁਹਾਡੇ ਮਾਈਂਡ ਦੇ ਵਿੱਚ ਡਰ ਪੈਦਾ ਕਰਕੇ, ਫੋਮੋ ਕਹਿ ਦਿੰਦੇ ਆ ਇਹਨੂੰ, ਫੀਅਰ ਆਫ ਮਿਸਿੰਗ ਆਊਟ, ਵੀ ਡਰ ਪੈਦਾ ਕਰ ਦੇਣਾ ਤੁਹਾਡੇ ਦਿਮਾਗ ਦੇ ਵਿੱਚ ਵੀ ਚੀਜ਼ ਨਿਕਲ ਨਾ ਜਾਵੇ, ਇਸ ਕਰਕੇ ਮੈਂ ਖਰੀਦ ਲਵਾਂ। ਹੌਲੀ ਹੌਲੀ ਇਹ ਤੁਹਾਨੂੰ ਹੋਰ ਵੀ ਸਟੋਰਾਂ ਉੱਤੇ, ਹੋਰ ਵੀ ਦੁਕਾਨਾਂ 'ਤੇ, ਬਿਜ਼ਨਸਾਂ ਦੇ ਉੱਤੇ, ਵੱਡੇ ਵੱਡੇ ਜਿਹੜੇ ਬਿਜ਼ਨਸ ਹੈਗੇ ਉਹਨਾਂ 'ਤੇ ਤਾਂ ਤੁਸੀਂ ਦੇਖ ਲਿਓ, ਹੌਲੀ ਹੌਲੀ ਉਹ ਕੈਸ਼ ਨੂੰ ਹਟਾਉਂਦੇ ਜਾਣਗੇ, ਤਾਂ ਕਿ ਜਦੋਂ ਮੂਹਰੇ ਵਾਲਾ ਸਪੈਂਡ ਕਰੇ ਨਾ। ਹੁਣ ਔਰ ਜਿੱਥੇ ਅਸੀਂ ਗਏ ਉਹਨਾਂ ਦਾ ਪੈਕੇਜ ਵੀ ਇੱਦਾਂ ਸੀਗਾ ਕਿ ਅੱਧੇ ਘੰਟਾ ਤੁਸੀਂ ਇਹ ਖੇਡਣਾ ਵਗੈਰਾ ਹੈ ਤਾਂ ਸਿਰਫ ਚਾਰ ਸੌ ਹੈ, ਜੇ ਤੁਸੀਂ ਇੱਕ ਘੰਟਾ ਖੇਡਣਾ ਹੈ ਤਾਂ ਛੇ ਸੌ ਆ। ਹੁਣ ਤੁਸੀਂ ਦੇਖੋ ਚਾਰ ਸੌ ਤੇ ਛੇ ਸੌ ਦੇ ਵਿੱਚ ਫਰਕ ਕਿੰਨਾ ਹੋਇਆ, ਫਿਫਟੀ ਪਰਸੈਂਟ ਦਾ ਫਰਕ ਹੋਇਆ, ਠੀਕ ਆ, ਫਿਫਟੀ ਪਰਸੈਂਟ ਦਾ ਛੇ ਸੌ ਹੋ ਗਿਆ, ਤੇ ਉਧਰੋਂ ਟਾਈਮ ਡਬਲ ਹੋ ਗਿਆ। ਬੰਦੇ ਨੂੰ ਲੱਗਦਾ ਯਾਰ ਮੈਂ ਸਿਰਫ ਪੰਜਾਹ ਪਰਸੈਂਟ ਐਕਸਟਰਾ ਪੈਸੇ ਦੇ ਕੇ ਮੈਨੂੰ ਦੁੱਗਣਾ ਟਾਈਮ ਮਿਲ ਰਿਹਾ, ਸੌ ਪਰਸੈਂਟ ਐਕਸਟਰਾ ਟਾਈਮ ਮਿਲ ਰਿਹਾ, ਜਦ ਕਿ ਤੁਹਾਨੂੰ ਉਹਦੀ ਲੋੜ ਨਹੀਂ ਹੈਗੀ, ਬਟ ਉਹ ਰੱਖਣਗੇ ਹੀ ਇੱਦਾਂ ਕਿ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਦੇ ਕੇ ਬਹੁਤ ਜ਼ਿਆਦਾ ਲਓ, ਜਦ ਕਿ ਲੋੜ ਤੁਹਾਨੂੰ ਉਹਦੀ ਪੈਣੀ ਨਹੀਂ। ਉਹ ਅੱਧੇ ਘੰਟੇ ਦੇ ਵਿੱਚ ਤੁਸੀਂ ਥੱਕ ਜਾਓਗੇ, ਠੀਕ ਹੈ ਨਾ, ਇੰਨਾ ਟਾਈਮ ਤੁਸੀਂ ਯੂਜ਼ ਹੀ ਨਹੀਂ ਕਰ ਪਾਓ, ਇੰਨਾ ਟਾਈਮ ਤੁਸੀਂ ਯੂਜ਼ ਹੀ ਨਹੀਂ ਕਰ ਪਾਓਗੇ। ਗੱਲ ਸਿਰਫ ਇੰਨੀ ਕੁ ਆ। ਹੁਣ ਮੰਨ ਲਓ ਤੁਸੀਂ ਘਰੋਂ ਪੈਸੇ ਲੈ ਗਏ, ਹੁਣ ਉਹਦੀ ਟਿਕਟ ਚਾਰ ਸੌ ਦੀ ਹੈ, ਤੁਸੀਂ ਪੰਜ ਸੌ ਲੈ ਕੇ ਗਏ, ਤੁਹਾਨੂੰ ਪਤਾ ਮੇਰੇ ਕੋਲ ਛੇ ਸੌ ਹੈ ਹੀ ਨਹੀਂ, ਤਾਂ ਮੈਂ ਚਾਰ ਸੌ ਹੀ ਖਰਚ ਕੇ ਆਊਂਗਾ ਕਿਉਂਕਿ ਛੇ ਸੌ ਰੁਪਈਆ ਹੀ ਹੈ ਨਹੀਂ। ਬਟ ਜੇ ਤੁਹਾਡੇ ਸਕੈਨਰ ਚੱਲਦਾ, ਕਾਰਡ ਚੱਲਦਾ, ਤੁਸੀਂ ਕਹੋਣਾ ਕੋਈ ਗੱਲ ਨਹੀਂ ਯਾਰ, ਸੌ ਵੱਧ ਲੱਗਦਾ ਆ, ਬਟ ਚਲੋ ਕੱਲ੍ਹ ਲੈ ਲੈਂਦੇ ਹਾਂ, ਕੋਈ ਨਹੀਂ, ਕਾਰਡ ਤੋਂ ਪੇਮੈਂਟ ਕਰੋ। ਉਹ ਇੱਦਾਂ ਤੁਹਾਡੇ ਦਿਮਾਗ ਨਾਲ ਖੇਡਦੇ ਆ, ਇੱਦਾਂ ਤੁਹਾਡੀ ਸਾਈਕੋਲੋਜੀ ਨਾਲ ਖੇਡਦੇ ਆ ਉਹ। ਇਹ ਸਾਨੂੰ ਅਵੇਅਰ ਹੋਣਾ ਪੈਣਾ ਆ। ਮੋਰਲੇ ਬਿਜ਼ਨਸ ਔਨਲਾਈਨ ਸ਼ਾਪਿੰਗ 'ਤੇ ਤਾਂ ਸਭ ਤੋਂ ਜ਼ਿਆਦਾ ਹੁੰਦਾ ਹੈ, ਓਵਰ ਸਪੈਂਡਿੰਗ ਉੱਥੇ ਸਭ ਤੋਂ ਜ਼ਿਆਦਾ ਚੱਲਦੀ ਹੈ, ਕਿਉਂਕਿ ਉੱਥੇ ਤਾਂ ਤੁਸੀਂ ਬਹੁਤ ਘੱਟ ਹੁੰਦਾ ਵੀ ਕੈਸ਼ ਔਨ ਡਿਲੀਵਰੀ ਕਰਦੇ ਨੇ, ਤਾਂ ਔਨਲਾਈਨ ਪਹਿਲੇ ਪੇਮੈਂਟ ਹੋ ਜਾਂਦੀ ਹੈ।
ਠੀਕ ਹੈ ਨਾ? ਕ੍ਰੈਡਿਟ ਕਾਰਡ ਤੋਂ, ਯੂ ਪੀ ਆਈ ਤੋਂ ਸੌਖਾ ਕੰਮ ਕਰ ਦਿੱਤਾ ਹੋਇਆ ਹੈ, ਉੱਥੋਂ ਓਵਰ ਸਪੈਂਡਿੰਗ ਹੋਰ ਵੱਧਦੀ ਜਾ ਰਹੀ ਹੈ। ਤਾਂ ਇਹ ਵੀਡੀਓ ਤੁਸੀਂ ਦੋ ਤਰੀਕੇ ਨਾਲ ਦੇਖ ਸਕਦੇ ਆ, ਇੱਕ ਤਾਂ ਵੀ ਓਵਰ ਸਪੈਂਡਿੰਗ ਤੋਂ ਕਿੱਦਾਂ ਬਚੀਏ ਤੇ ਦੂਜਾ ਇੱਦਾਂ ਦੀਆਂ ਥਾਵਾਂ ਤੇ ਅਵੇਅਰ ਕਿੱਦਾਂ ਰਹੀਏ ਕਿ ਹਾਂ ਵੀ ਉੱਥੇ ਜਾ ਕੇ ਜੇ ਹੁਣ ਮੰਨ ਲਓ ਤੁਸੀਂ ਜਾਣਾ ਹੀ ਹੈ ਤੇ ਤੁਹਾਡੇ ਕੋਲ ਆਪਸ਼ਨ ਵੀ ਹੈ ਨਹੀਂ ਕਿ ਉਹਨਾਂ ਨੇ ਕੈਸ਼ ਲੈਣਾ ਹੀ ਨਹੀਂ, ਤਾਂ ਪਹਿਲਾਂ ਹੀ ਆਪਣਾ ਲੈ ਕੇ ਚੱਲੋ ਦਿਮਾਗ 'ਚ ਬਈ ਮੈਂ ਇੰਨੇ ਹੀ ਖਰਚਣੇ ਆ, ਚਾਹੇ ਮੇਰੇ ਅਕਾਊਂਟ 'ਚ ਜਿੰਨੇ ਮਰਜ਼ੀ ਪੈਸੇ ਹੋਣ। ਤੁਸੀਂ ਇਹ ਚੀਜ਼ ਵੀ ਦੇਖ ਸਕਦੇ ਹੋ। ਬਹੁਤ ਛੋਟੀ ਜਿਹੀ ਗੱਲ ਵਾ, ਪਰ ਇਹਨੂੰ ਤੁਸੀਂ ਧਿਆਨ ਰੱਖਿਓ। ਓਵਰ ਸਪੈਂਡਿੰਗ ਤੋਂ ਬਚਣ ਲਈ ਤੁਹਾਨੂੰ ਮੈਂ ਇੱਕ ਦੋ ਚੀਜ਼ਾਂ ਹੋਰ ਦੱਸ ਦਿੰਦਾ ਆ ਕਿ ਤੁਸੀਂ ਉੱਥੋਂ ਕਿੱਦਾਂ ਬਚ ਸਕਦੇ ਆ। ਇੱਕ ਤੁਸੀਂ ਇੱਦਾਂ ਕਰ ਸਕਦੇ ਆ ਕਿ ਮੰਨ ਲਓ ਤੁਹਾਡੀ ਪੰਜਾਹ ਹਜ਼ਾਰ ਤਨਖਾਹ ਆਉਂਦੀ ਹੈ, ਤੁਹਾਨੂੰ ਪਤਾ ਮੇਰਾ ਤੀਹ ਕੁ ਹਜ਼ਾਰ ਦਾ ਖਰਚਾ ਹੋ ਜਾਂਦਾ ਜਾਂ ਪੈਂਤੀ ਦਾ ਹੋ ਜਾਂਦਾ ਜਾਂ ਚਾਲੀ ਦਾ, ਜਿੰਨੇ ਦਾ ਵੀ ਤੁਹਾਨੂੰ ਪਤਾ ਆਈਡੀਆ ਹੁੰਦਾ ਵੀ ਮੇਰੇ ਕੋਲ ਇੰਨੇ ਹਜ਼ਾਰ ਦਾ ਖਰਚਾ ਹੋ ਜਾਂਦਾ, ਤਾਂ ਤੁਸੀਂ ਉਹ ਜਿੱਦਾਂ ਤੁਹਾਡੀ ਸੈਲਰੀ ਆ ਗਈ ਨਾ, ਤੁਸੀਂ ਤਨਖਾਹ ਕਢਾ ਲੈਣੀ ਆਪਣੀ। ਮੰਨ ਲਓ ਚਾਲੀ ਹਜ਼ਾਰ ਤੁਹਾਡਾ ਖਰਚਾ ਆਉਂਦਾ, ਤੁਸੀਂ ਚਾਲੀ ਹਜ਼ਾਰ ਕੈਸ਼ ਕਢਵਾ ਲੈਣਾ, ਕਢਾ ਕੇ ਲਿਆਂਦਾ ਘਰੇ, ਫਿਰ ਉਹਨੂੰ ਡਿਵਾਈਡ ਕਰ ਲਓ, ਠੀਕ ਹੈ ਨਾ? ਵੀ ਮੰਨ ਲਓ ਮੇਰਾ ਦਸ ਪੰਦਰਾਂ ਹਜ਼ਾਰ ਖਾਣੇ ਪੀਣੇ ਦਾ ਆ, ਪੰਜ ਸੱਤ ਹਜ਼ਾਰ ਤੇਲ ਤੂਲ ਵਗੈਰਾ ਹੋ ਗਿਆ ਜਾਂ ਹੋਰ ਇੱਦਾਂ ਦਾ ਕੋਈ ਖਰਚਾ, ਦਸ ਕੁ ਹਜ਼ਾਰ ਹੋਰ ਚੀਜ਼ਾਂ ਦੇ ਖਰਚੇ ਆ, ਠੀਕ ਹੈ, ਤੁਸੀਂ ਘਰ ਦਾ ਕੋਈ ਸਮਾਨ ਲਿਆਉਣਾ ਆ, ਕੋਈ ਹੋਰ ਲੋੜ ਪੈਂਦੀ ਹੈ ਕਿਤੇ, ਫੋਨ ਵਗੈਰਾ ਦਾ ਰਿਚਾਰਜ ਹੋ ਗਿਆ, ਕੁਛ ਵੀ ਇੱਦਾਂ ਦੇ ਨਾ ਤੁਸੀਂ ਤੁਹਾਨੂੰ ਕਿਉਂਕਿ ਆਈਡੀਆ ਹੁੰਦਾ ਹੈ ਬੰਦੇ ਨੂੰ ਕਿ ਵੀ ਮੇਰੇ ਪੈਸੇ ਕਿੱਥੇ ਕਿੱਥੇ ਜਾਂਦੇ ਆ, ਤਾਂ ਉਹਨਾਂ ਨੂੰ ਤੁਸੀਂ ਪੈਸੇ ਡਿਵਾਈਡ ਕਰ ਸਕਦੇ ਆ। ਮੰਨ ਲਓ ਤੁਸੀਂ ਆਦਤ ਹੋ ਤੁਹਾਡੀ ਵੀ ਮੇਰੇ ਸ਼ਾਪਿੰਗ ਕਰਨੀ ਹੈ, ਤੁਸੀਂ ਪੰਜ ਹਜ਼ਾਰ ਦਾ ਬਜਟ ਬਣਾ ਸਕਦੇ ਹੋ। ਤੁਸੀਂ ਕਹੋ ਵੀ ਮੈਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਨੀ ਹੈ, ਵੀ ਇਹ ਮਹੀਨੇ 'ਚ ਮੈਂ ਫੂਕਣੇ ਫੂਕਣੇ ਆ। ਉਹ 'ਤੇ ਤੁਸੀਂ ਕੀ ਕਰ ਸਕਦੇ ਆ, ਉਹ ਸਾਰੇ ਕੈਸ਼ ਨੂੰ ਡਿਵਾਈਡ ਕਰ ਲਓ ਤੇ ਜਿਹੜੇ ਫੂਕਣੇ ਆ ਤੁਸੀਂ ਪੈਸੇ ਉਹਦੇ ਵਿੱਚ ਪੰਜ ਹਜ਼ਾਰ ਪਾ ਕੇ ਰੱਖ ਲਓ ਕੈਸ਼ ਦੇ ਵਿੱਚ। ਜਦੋਂ ਵੀ ਫੂਕਣੇ ਆ ਉਹ 'ਚੋਂ ਪੈਸੇ ਕੱਢੇ, ਜਾ ਕੇ ਤੁਸੀਂ ਜੋ ਵੀ ਸ਼ਾਪਿੰਗ ਕਰਨੀ ਕਰਨਾ, ਪੈਸੇ ਉਡਾ ਕੇ ਆ ਗਏ। ਉਹਦੇ ਨਾਲ ਵੀ ਕੀ ਹੋਊਗਾ, ਤੁਹਾਨੂੰ ਆਈਡੀਆ ਰਹੇਗਾ ਕਿ ਯਾਰ ਮੇਰਾ ਨਾ ਹੁਣ ਇਹਦੇ ਵਿੱਚ ਪੰਜ ਹਜ਼ਾਰ ਸੀਗਾ, ਹੁਣ ਚਾਰ ਰਹਿ ਗਿਆ, ਹੁਣ ਦੋ ਰਹਿ ਗਿਆ, ਹੁਣ ਇੱਕੋ ਹੀ ਬਚਿਆ, ਇੰਨਾ ਮਹੀਨਾ ਪਿਆ ਹਾਲੇ, ਮੈਂ ਇੱਕ ਹਜ਼ਾਰ ਹੀ ਮੇਰੇ ਕੋਲ ਬਚਿਆ। ਉਹਦੇ ਨਾਲ ਵੀ ਸਾਡੀ ਸਪੈਂਡਿੰਗ ਜਿਹੜੀ ਹੈ ਕੰਟਰੋਲ ਦੇ ਵਿੱਚ ਆ ਜਾਂਦੀ ਹੁੰਦੀ ਹੈ। ਉੱਥੋਂ ਵੀ ਤੁਸੀਂ ਆਪਣਾ ਬਚਾਅ ਕਰ ਸਕਦੇ ਆ, ਠੀਕ ਹੈ। ਇਹ ਚੀਜ਼ਾਂ ਦਾ ਖਿਆਲ ਰੱਖੋ। ਮੋਹਰੇ ਬਿਜ਼ਨਸ ਵਾਲੇ ਬਹੁਤ ਸਮਾਰਟ ਵਾ। ਛੋਟੀ ਚੀਜ਼ ਪੰਜ ਸੌ ਦੀ ਹੋਊਗੀ, ਉਹ ਤੋਂ ਤਿੱਗਣੀ ਚੀਜ਼ ਵੱਡੀ, ਠੀਕ ਹੈ ਨਾ, ਸਿਰਫ ਹਜ਼ਾਰ ਰੁਪਏ ਦੀ ਹੋਊਗੀ। ਮਤਲਬ ਸਾਈਜ਼ ਟ੍ਰਿਪਲ ਕਰ ਦੇਣਗੇ ਪਰ ਹਜ਼ਾਰ ਦੀ ਹੋਊਗੀ। ਜੇ ਤੁਹਾਨੂੰ ਲੋੜ ਵੀ ਹੋਊਗੀ ਨਾ ਪੰਜ ਸੌ ਵਾਲੀ ਚੀਜ਼ ਦੀ, ਤੁਸੀਂ ਕਹੋਗੇ ਨਹੀਂ ਯਾਰ ਹਜ਼ਾਰ ਵਾਲੀ ਲੈ ਲੈਂਦੇ, ਵੱਡੀ ਆ। ਵੱਡੀ ਉਹ ਤੁਹਾਡੇ ਕੰਮ ਕਿਸੇ ਨਹੀਂ ਆਉਣੀ, ਬਟ ਉਹ ਤੁਹਾਨੂੰ ਓਵਰ ਸਪੈਂਡ ਤੁਹਾਡਾ ਕਰਾ ਦੇਣਾ, ਉਹਨੇ ਖਰਚਾ ਕਰਾ ਦੇਣਾ ਫਾਲਤੂ, ਜਦੋਂ ਤੁਸੀਂ ਜੇਬ ਦੇ ਵਿੱਚ ਆਵਾਗੌਣ ਪੈਸੇ ਪਾਏ ਹੋਣ ਜਾਂ ਤੁਸੀਂ ਔਨਲਾਈਨ ਪੇਮੈਂਟਾਂ ਕਰਦੇ ਹੋ। ਇੱਦਾਂ ਖਾਣ ਪੀਣ ਵਾਲੀਆਂ ਥਾਵਾਂ 'ਤੇ ਤੁਸੀਂ ਕਹਿਣਾ ਯਾਰ ਉਹ ਢਾਈ ਸੌ ਦਾ ਇੱਕ ਮੀਲ ਵਾ, ਉਹ ਸਾਢੇ ਤਿੰਨ ਸੌ ਦਾ ਮੀਲ ਵਾ, ਚੱਲ ਸੌ ਐਕਸਟਰਾ ਪਾ ਕੇ ਉਹਦੇ ਵਿੱਚ ਹੋਰ ਬਹੁਤ ਚੀਜ਼ਾਂ ਮਿਲ ਜਾਣੀਆਂ। ਪਰ ਉਹ ਜਿਹੜੀਆਂ ਫਾਲਤੂ ਦੀਆਂ ਬਹੁਤ ਚੀਜ਼ਾਂ ਹੁੰਦੀਆਂ, ਉਹ ਮੋਸਟਲੀ ਕੋਈ ਫਾਇਦਾ ਨਹੀਂ ਹੁੰਦਾ ਉਹਨਾਂ ਦਾ ਖਾ ਕੇ। ਇਸ ਕਰਕੇ ਪੈਸੇ ਆਪਣੇ ਕੋਲ ਉਨੇ ਹੀ ਲੈ ਕੇ ਜਾਓ ਜਿੰਨੇ ਤੁਸੀਂ ਖਰਚਣੇ ਆ। ਮੈਕਸੀਮਮ ਕੈਸ਼ ਦੇ ਵਿੱਚ ਸਪੈਂਡ ਕਰੋ, ਬਜਟ ਬਣਾ ਕੇ ਰੱਖੋ। ਜਦੋਂ ਉਹ ਤੁਹਾਡਾ ਕੈਸ਼ ਮੁੱਕ ਗਿਆ ਤਾਂ ਉਹ ਮਹੀਨੇ ਤੁਸੀਂ ਹੋਰ ਕੈਸ਼ ਨਹੀਂ ਕਢਾ ਸਕਦੇ।
ਉਹਦੇ ਲਈ ਤੁਸੀਂ ਇੱਦਾਂ ਕਈ ਚੀਜ਼ਾਂ ਕਰ ਸਕਦੇ ਆ। ਇਨਵੈਸਟ ਕਰਨਾ ਸਿੱਖੋ, ਸੇਵਿੰਗ ਕਰੋ ਆਪਣੀ। ਅੱਜ ਕੱਲ੍ਹ ਦੀ ਜਿਹੜੀ ਇਕੋਨਮੀ ਹੈ ਨਾ, ਉਹ ਕੰਜ਼ੰਪਸ਼ਨ ਬੇਸ ਹੋਈ ਜਾ ਰਹੀ ਹੈ। ਮਤਲਬ ਉਹ ਚਾਹੁੰਦੀ ਆ ਕਿ ਬਿਜ਼ਨਸ ਚਾਹੁੰਦੇ ਆ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਕੰਜ਼ਿਊਮ ਕਰੋ, ਫਾਲਤੂ ਦੇ ਕੱਪੜੇ ਲਈ ਜਾਓ, ਕਿਤੇ ਜਾਣਾ ਆ ਕੱਪੜੇ ਲਓ, ਐਨਕਾਂ ਲਓ, ਬੂਟ ਲਓ, ਠੀਕ ਆ, ਲੇਡੀਜ਼ ਆ ਤਾਂ ਪਰਸ ਲਓ, ਆਪਣੀਆਂ ਡਰੈਸਸ ਵਗੈਰਾ। ਉਹ ਫਾਲਤੂ ਚਾਹੁੰਦੇ ਆ ਕਿ ਤੁਸੀਂ ਖਰਚਾ ਕਰੋ। ਇਸ ਕਰਕੇ ਸਾਨੂੰ ਹੀ ਅਵੇਅਰ ਹੋਣਾ ਪੈਣਾ ਆ ਵੀ ਕਿੱਦਾਂ ਅਸੀਂ ਕੰਟਰੋਲ ਕਰ ਸਕੀਏ। ਵੀਡੀਓ ਕਿੱਦਾਂ ਦਾ ਲੱਗਿਆ ਤੁਸੀਂ ਦੱਸ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਦੱਸਿਓ ਕੋਈ ਹੋਰ ਵੀਡੀਓ ਦੇ ਉੱਤੇ ਤੁਹਾਨੂੰ ਚਾਹੀਦੀ ਹੈ ਤੇ ਆਪਾਂ ਉਹ ਵੀ ਬਣਾ ਦਿਆਂਗੇ। ਤੇ ਅੱਜ ਦਾ ਵੀਡੀਓ ਦੇਖਣ ਲਈ thank you.